ਦਾਸ ਦਾ ਜੈ ਮਸੀਹ ਕੀ ਔਰ ਦਾਸੀ ਦਾ ਵੀ ਜੈ ਮਸੀਹ ਕੀ ਤੇ ਔਰ ਕਲੇਸੀਆ ਨੂੰ ਵੀ ਜੈ ਮਸੀਹ ਕੀ।
ਅਸੀਂ ਸਭ ਗਵਾਹੀ ਨੂੰ ਸੁਣਾਂਗੇ।
मेरी बेटी की गवाही है कि शुक्रवार थी, जब रात के टाइम में नौ बजे सो रही थी, तब तो अच्छी तरह से सो रही थी। जैसे दस बजे के टाइम में आई मेरी कुड़ी, रात भर उठी रही और सोंदी नहीं थी।
ਇਹਨਾਂ ਦੀ ਗਵਾਹੀ ਇਹ ਹੈ ਕਿ ਇਹਨਾਂ ਨੇ ਆਪਣੀ ਬੇਟੀ ਦੀ ਗਵਾਹੀ ਦੇਣੀ ਹੈ। ਇਹਨਾਂ ਦੀ ਬੇਟੀ ਪਹਿਲਾਂ ਸੌਂਦੀ ਸੀਗੀ, ਨੌਂ ਵਜੇ ਤੱਕ ਸੁੱਤੀ ਰਹੀ ਔਰ ਜਦੋਂ ਹੀ ਦਸ ਵਜੇ
तो उसी टाइम मेरी कुड़ी नहीं सोई। तो मैं एक बारह बजे, बारह बजे तक भी मेरी बेटी नहीं सोई। बहुत कुੱਟਿਆ, बहुत गालियां दी मैं अपनी कुड़ी को कि आज की हो गया, मेरी कुड़ी क्यों नहीं सोंदी है। बहुत डर गई मैं। जब मैं अपने हस्बैंड को कहा कि तू प्रार्थना कर, हम तो वो उठ के खड़ा ही नहीं होया। मैंने कहा तेल ले आओ, तेल भी नहीं सुना। जब एक का टाइम हुआ तो मेरे हस्बैंड ने उठ नहीं उठा। मैंने उसे बोला कि वो जाकर तेल लेकर आए। तब उसने तेल लेकर आया। उसने कहा हम दुआ करते हैं बेटी के लिए। तो बेटी थोड़ा सा दुआ किया मैंने अपनी बेटी के लिए, वो भी दुआ किया तो थोड़ा थोड़ा इसका नींद आने लगा। तो उसने कहा मैं अपने दास के लिए भी, दास से भी कहूँ वो दुआ करे हमारी बेटी के लिए। सच में जब बेटी से दुआ कराया तो दास ने जरूर प्रार्थना उसने की मेरी बेटी के लिए। सच में वो दो बजे से बस सो गई, उसके बाद नहीं उठी। सात बजे से इसे उठाया मैंने अपने गोद में कि ये उठे और मेरे साथ चले। सवेरे उठाया मैंने इसे और ब्लेस यीशु मसीह। और शनिवार को भी मैंने प्रार्थना कराया पास्टर जी, मैंने कहा पास्टर जी आज फिर से प्रार्थना कर दो। सात बजे से प्रार्थना कराए, ये सुबह सात बजे उठी। प्रभु का धन्यवाद करती हूँ।
ਹਾਲੇਲੂਇਆ,
गवाही ये परमेश्वर दास ने एक बार गवाही की कि वो कहा कि ये गवाही एक आनंदित होता है। सच में हमें नहीं पता था, दास के द्वारा में पता लगी जो बड़े नबी ने हमें बताया। वो मैंने वीडियो देखा, उसमें कहा कि ये गवाही एक आनंदित होता है। सच में प्रभु हमें आनंदित देता है, ये गवाही के साथ मिलता है।
ਹਾਲੇਲੂਇਆ।
प्रभु का धन्यवाद करते हैं। यीशु मसीह की जय।
ਆਈ ਹੋਈ ਸੰਗਤਾਂ ਨੂੰ ਜੈ ਮਸੀਹ ਦੀ। ਮੇਰਾ ਨਾਂ ਛਿੰਦੀ ਆ ਜੀ, ਜਗਰਾਵੇਂ ਤੋਂ।
ਹਾਂਜੀ, ਤੁਹਾਡੀ ਕੀ ਗਵਾਹੀ ਹੈ?
ਆ ਗਵਾਹੀ ਮੇਰੀ ਇਹ ਆ ਜੀ, ਬੇਟੀ ਨਹਾਉਣ ਚੱਲੀ ਸੀਗੀ, ਹੱਥ ਤੇ ਸਿੱਕਾ ਫੜਿਆ ਸੀਗਾ ਦੋ ਰੁਪਏ ਦਾ। ਜਦੋਂ ਦੋਹੇ ਹੱਥੋਂ ਨਾਲ ਇੱਕ ਬਾਲਟੀ ਇੱਧਰ ਚੱਕੀ, ਇੱਕ ਬਾਲਟੀ ਇੱਧਰ ਚੱਕੀ, ਨਹਾਉਣ ਤੇ ਜਾ ਰਹੀ ਸੀਗੀ ਬਸ। ਉਹਨੇ ਕਿਹਾ ਬਾਲਟੀ ਦੋ ਫੜ ਕੇ ਮੈਂ ਕਿਵੇਂ ਸਿੱਕਾ ਫੜੂੰਗੀ? ਉਹਨੇ ਮੂੰਹ 'ਚ ਪਾ ਲਿਆ, ਐਂ ਕਰਕੇ ਮੂੰਹ ਤੇ ਰੱਖ ਲਿਆ। ਜਦੋਂ ਅੰਦਰ ਗਈ, ਐਂ ਕਰਕੇ ਉੱਠਣ ਲੱਗੀ, ਉਹ ਸਿੱਕਾ ਅੰਦਰ ਚਲਾ ਗਿਆ, ਇੱਥੇ ਫਸਿਆ, ਫਿਰ ਇੱਥੋਂ ਇੱਥੇ ਆ ਗਿਆ। ਆ ਸਕੈਨ ਆ ਜੀ ਸਾਰੀ, ਹੁਣ ਵੀ ਸਿੱਕਾ ਫਸਿਆ ਜੀ।
ਅਸੀਂ ਅਸੀਂ ਐਕਸ-ਰੇ ਦੇਖ ਸਕਦੇ ਹਾਂ, ਸਾਰਿਆਂ ਨੂੰ ਐਕਸ-ਰੇ ਵਿਜ਼ੀਬਲ ਦਿਖ ਰਿਹਾ ਹੈ।
ਐਕਸਰੇ ਦੇ ਵਿੱਚ ਸਿੱਕਾ ਉਵੇਂ ਹੀ ਨਜ਼ਰ ਆ ਰਿਹਾ ਜਿਵੇਂ ਇਹਨਾਂ ਨੇ ਲੰਘਾਇਆ ਸੀ। ਜਿਹੜੀ ਆਪਣੀ ਸਾਹ ਵਾਲੀ ਨਾਲੀ ਹੁੰਦੀ ਹੈ, ਉਹਦੇ ਵਿੱਚ ਐਕਸਰੇ ਉਵੇਂ ਹੀ ਹੈ ਜਿਵੇਂ ਇਹਨਾਂ ਨੇ ਲੰਘਾਇਆ ਸੀ। ਉਸ ਤੋਂ ਬਾਅਦ ਕੀ ਹੋਇਆ?
ਹਾਂਜੀ, ਬੜੇ ਐਕਸਰੇ ਕਰਾਏ, ਦੋ ਤਿੰਨ ਇੱਥੋਂ ਕਰਾਏ, ਡਾਕਟਰਾਂ ਨੇ ਜਵਾਬ ਦੇ ਦਿੱਤਾ, ਕਹਿੰਦਾ ਸਾਡੇ ਵੱਸ ਦੀ ਗੱਲ ਤਾਂ ਨਹੀਂ ਹੈ, ਲੁਧਿਆਣੇ ਲੈ ਕੇ ਜਾਓ। ਤੋ ਡਾਕਟਰਾਂ ਨੇ ਦੱਸਿਆ ਉੱਥੇ ਇੱਕ ਡਾਕਟਰ ਆ, ਉੱਥੇ ਲੈ ਕੇ ਜਾ। ਰੱਬ ਦੇ ਦਾਸਾਂ ਨਾਲ ਵੀ ਬੜੀ ਦੁਆ ਕੀਤੀ ਜੀ, ਬੜੀ ਦੁਆ ਕੀਤੀ। ਬੇਟੀ ਤੋਂ ਕਹਿੰਦੀ ਸੀ ਕਿ ਮੇਰਾ ਬਚਣਾ ਮੁਸ਼ਕਿਲ ਆ, ਇੱਕਦਮ ਸਾਹ ਨਿਕਲੇ ਜਾ ਰਹਾ, ਮੇਰਾ ਪ੍ਰਾਣ ਨਿਕਲਿਆ। ਬੱਚੇ ਰੋਣ ਲੱਗੇ, ਜਿੰਨੇ ਸੀਗੇ ਰੋਣ ਲੱਗੇ ਜੀ ਇੱਕਦਮ। ਅਸੀਂ ਸਾਰੀ ਇੱਕਦਮ, ਮੈਂ ਤਾਂ ਕੰਮ ਤੇ ਸੀਗਾ ਜੀ, ਮੈਂ ਆਇਆ ਕਰੀਬਨ ਚਾਰ ਵਜੇ, ਚਾਰ ਸਾਢੇ ਤਿੰਨ ਚਾਰ ਵਜੇ ਆਇਆ। ਜਦੋਂ ਬੇਟੀ ਦੇ ਬਾਰੇ ਦੱਸਿਆ ਜੀ ਮੇਰੇ ਤੋਂ ਇੱਕਦਮ, ਪਰ ਸ਼ੁਕਰ ਆ ਜੀ ਪ੍ਰਭੂ ਦਾ ਆਇਆ ਜੇ ਸਹੀ ਸਲਾਮਤ ਖੜੀ ਆ ਗੁੱਡੀ, ਇੱਕਦਮ ਸਹੀ ਸਲਾਮਤ।
ਹਾਲੇਲੂਇਆ।
ਪ੍ਰਭੂ ਦਾ ਧੰਨਵਾਦ ਜੀ, ਤੁਹਾਡੀ ਸਭ ਦੀ ਦੁਆਏਂ ਜੀ, ਰੱਬ ਦੀ ਦਾਸੀ ਦਾਸਾਂ ਦਾ ਦੁਆਏਂ ਜੀ, ਬਿਲਕੁਲ ਜੀ, ਧੰਨਵਾਦ ਪ੍ਰਭੂ ਦਾ।
ਇਹਨਾਂ ਨੇ
ਸਾਡੀ ਇਹੀ ਗਵਾਹੀ ਆ ਜੀ।
ਦਾਸ ਦਾਸੀ ਤੋਂ ਪ੍ਰਾਰਥਨਾ ਕਰਾਈ। ਜਦੋਂ ਪ੍ਰਾਰਥਨਾ ਕਰਾਉਣ ਤੋਂ ਬਾਅਦ ਇਹਨਾਂ ਦੀ ਬੇਟੀ ਦਾ ਸਿੱਕਾ ਮੂੰਹ ਦੇ ਵਿੱਚੋਂ ਪਹਿਲਾਂ ਖਾਣੇ ਵਾਲੀ ਨਾਲੀ ਵਿੱਚ ਔਰ ਉਸ ਤੋਂ ਬਾਅਦ ਜਿੱਥੋਂ ਆਪਾਂ ਲੈਟਰਿਨ ਕਰਦੇ ਹਾਂ ਉਸ ਰਸਤੇ ਵਿੱਚੋਂ ਦੀ ਸਿੱਕਾ ਆਪਣੇ ਆਪ ਨਿਕਲਿਆ, ਜੋ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ, ਪਰ ਉਹ ਪਰਮੇਸ਼ਵਰ ਜਿਹਦੇ ਲਈ ਕੁਝ ਵੀ ਅਸੰਭਵ ਨਹੀਂ ਗਾ ਉਹਨੇ ਕੀਤਾ। ਆਪਾਂ ਇਹਨਾਂ ਦਾ ਧੰਨਵਾਦ ਕਰਾਂਗੇ, ਪਰਮੇਸ਼ਵਰ ਦੇ ਦਾਸ ਦਾਸੀ ਦਾ ਧੰਨਵਾਦ ਕਰਾਂਗੇ, ਉਸ ਪ੍ਰਭੂ ਦਾ ਧੰਨਵਾਦ ਕਰਾਂਗੇ। ਹਾਲੇਲੂਇਆ। ਸਭ ਹਾਲੇਲੂਇਆ ਦਾ ਜੈਕਾਰਾ ਲਾਉਂਦੇ ਹੋਏ।
ਮਸ਼ੀਨਾਂ ਨਾਲ ਕੱਢਿਆ ਫਿਰ ਉੱਥੋਂ ਲੁਧਿਆਣਾ। ਧੰਨਵਾਦ।
ਮੇਰੇ ਵੱਲੋਂ ਰੱਬ ਦੇ ਦਾਸਾਂ ਜੈ ਮਸੀਹ ਦੀ, ਸਾਰੇ ਭੈਣ ਭਾਈਆਂ ਜੈ ਮਸੀਹ ਦੀ। ਮੇਰਾ ਨਾਮ ਰਣਜੀਤ ਕੌਰ, ਅਸੀਂ ਡਾਲਾ ਜਗਰਾਉਂ ਦੇ ਇੱਥੋਂ ਦੇ ਰਹਿਣ ਵਾਲੇ ਆ। ਮੇਰੀ ਗਵਾਹੀ ਆ, ਅਹ, ਮੰਗਲਵਾਰ ਦੀ ਗਵਾਹੀ ਆ ਇਹ ਮੇਰੀ। ਤਾਂ ਮੈਂ ਨਾ ਮੈਨੂੰ ਰੱਬ ਦੀ ਦਾਸੀ ਨੇ ਮੈਨੂੰ ਕਹਿੰਦੇ ਕਿ ਵੀਰਾਂ ਨੂੰ ਤੂੰ ਪ੍ਰਾਰਥਨਾ ਕਰਨ ਆਇਆ ਕਰ, ਤੇ ਮੈਂ ਇਹਨਾਂ ਨੂੰ ਕਿਹਾ ਚਲੋ ਠੀਕ ਆ ਮਾਸੀ ਜੀ, ਮੈਂ ਜ਼ਰੂਰ ਆਉਂਗੀ, ਪਰ ਮੇਰੇ ਤੋਂ ਆਇਆ ਨਾ ਗਿਆ। ਦੂਸਰੇ ਦਿਨ ਮੈਨੂੰ ਫੇਰ ਪਾ- ਫੇਰ ਕਹਿੰਦੇ ਪਾਸਟਰ ਜੀ ਕਹਿੰਦੇ ਕਿ ਵੀ ਤੁਸੀਂ ਵੀ ਆਇਆ ਕਰੋ ਪ੍ਰਾਰਥਨਾ। ਮੈਂ ਫੇਰ ਇਹਨਾਂ ਨੂੰ ਕਿਹਾ ਚਲੋ ਠੀਕ ਆ, ਹਾਂਜੀ ਕੋਈ ਨਾ, ਮੈਂ ਜ਼ਰੂਰ ਆਉਂਗੀ, ਪਰ ਮੇਰੇ ਤੋਂ ਫੇਰ ਵੀ ਆਇਆ ਨਹੀਂ ਗਿਆ। ਤਾਂ ਮੈਨੂੰ ਰਾਤ ਨੂੰ ਮੈਨੂੰ ਦਰਸ਼ਨ ਆਇਆ ਕਿ ਮੇਰੀਆਂ ਅੱਖਾਂ ਨੂੰ ਪਤਾ ਨਹੀਂ ਕੀ ਹੋ ਗਿਆ, ਮੇਰੀ ਅੱਖਾਂ ਦਾ ਖੁੱਲਣਾ, ਇੰਨਾ ਸਿਰ ਦੁਖੇ ਬਹੁਤ ਜ਼ਿਆਦਾ। ਤੇ ਰੱਬ ਦੀ ਦਾਸੀ ਇਹ ਦਰਸ਼ਨ ਦੇ ਵਿੱਚ ਆਏ ਤੇ ਇਹ ਮੈਨੂੰ ਕਹਿੰਦੇ ਰਾਣਾ ਮੇਰੇ ਤੇ ਪ੍ਰਾਰਥਨਾ ਕਰੀ ਜਾਂਦੇ ਕਿ ਨਾਲ ਤੈਨੂੰ ਕੀ ਹੋ ਗਿਆ, ਵੀ ਤੇਰੀ ਅੱਖਾਂ ਨੂੰ ਕੀ ਹੋ ਗਿਆ, ਸ਼ਾਇਦ ਪਤਾ ਨਹੀਂ ਤੇਰੀ ਅੱਖਾਂ ਤੇ ਜਿਵੇਂ ਕੋਈ ਅਟੈਕ ਹੋ ਗਿਆ ਹੁੰਦਾ। ਮੈਂ ਕਿਹਾ ਜੀ ਪਤਾ ਨਹੀਂ ਗਾ ਵੀ ਮੇਰਾ ਸਿਰ ਵੀ ਦੁਖਦਾ। ਤਾਂ ਜਦੋਂ ਮੈਂ ਸੁਬਾਹ ਨੂੰ ਉੱਠੀ, ਸੱਚੀ ਮੇਰਾ ਬਹੁਤ ਜ਼ਿਆਦਾ ਸਿਰ ਦਰਦ ਕਰਨ ਲੱਗ ਗਿਆ, ਬਾਹਲੇ ਜ਼ਿਆਦਾ। ਤੇ ਮੈਂ ਫਿਰ ਵੀ ਇੱਧਰ ਨਹੀਂ ਆਈ, ਮੈਂ ਇੰਨਾ ਕੁ ਬਸ ਆਸਮਾਨ ਹੀ ਪੈ ਗਿਆ। ਤੇ ਫਿਰ ਮੈਂ ਗੋਲੀ ਲੈ ਕੇ ਚਲੋ ਮੈਂ ਜਦੋਂ ਪਈ, ਮੈਨੂੰ ਫੇਰ ਦਰਸ਼ਨ ਦੇ ਵਿੱਚ ਹੀ ਫੇਰ ਦਰਸ਼ਨ ਆਇਆ। ਤਾਂ ਜਦ ਮੈਂ ਫੇਰ ਇੱਥੇ ਚਰਚ ਦੇ ਵਿੱਚ ਆਈ ਆ ਤੇ ਮੈਂ ਫੇਰ ਆ ਕੇ ਦਾਸੀ ਨੂੰ ਕਿਹਾ, ਮੈਂ ਕਿਹਾ ਜੀ, ਮੈਂ ਕਿਹਾ ਮਾਸੀ ਮੇਰਾ ਵੀ ਸਿਰ ਦਰਦ ਕਰਦਾ। ਇਹ ਮੈਨੂੰ ਫੇਰ ਕਹਿੰਦੇ ਕਹਿੰਦੇ ਮੈਂ ਤੈਨੂੰ ਕਿਹਾ ਸੀ ਤੂੰ ਪ੍ਰਾਰਥਨਾ ਕਰਨ ਆਇਆ ਕਰ, ਵੀ ਤੂੰ ਆਈ ਨਹੀਂ ਹੈਗੀ ਤੇ ਤੇਰੀ ਅੱਖਾਂ ਨੂੰ ਕੋਈ ਪ੍ਰੋਬਲਮ ਹੈਗੀ ਆ। ਤਾਂ ਮੈਨੂੰ ਫੇਰ ਜਦੋਂ ਯਾਦ ਆਈ ਤਾਂ ਮੈਂ ਕਿਹਾ ਵੀ ਮੈਂ ਤਾਂ ਫਿਰ ਉੱਧਰ ਜਾਣਾ। ਮੈਂ ਦੂਜੇ ਦਿਨ ਫਿਰ ਮੈਂ ਇੱਧਰ ਪ੍ਰਾਰਥਨਾ ਕਰਨ ਆਈ। ਜਦੋਂ ਇੱਧਰ ਪ੍ਰਾਰਥਨਾ ਕਰਨੀ ਤਾਂ ਮੈਨੂੰ ਬਚਨ ਵੀ ਦੋ ਦਿਨ ਉਹੀ ਆਉਂਦਾ ਰਿਹਾ ਕਿ ਤੂੰ ਚੇਤੇ ਕਰਕੇ ਕਿੱਥੋਂ ਡਿੱਗਾ ਵਾਂ। ਤੇ ਮੈਂ ਪ੍ਰਭੂ ਅੱਗੇ ਫਿਰ ਪ੍ਰਾਰਥਨਾ ਕੀਤੀ, ਪ੍ਰਭੂ ਮੈਨੂੰ ਤਾਂ ਯਾਦ ਨਹੀਂ ਆਉਂਦਾ ਮੈਂ ਕਿੱਥੋਂ ਡਿੱਗੀ ਆ, ਮੈਂ ਤੂੰ ਹੀ ਮੈਨੂੰ ਖੜਾ ਕਰਨ ਵਾਲਾ ਪਰਮੇਸ਼ਰ ਆ। ਫਿਰ ਮੈਂ ਚਰਚ ਦੇ ਵਿੱਚ ਆਈ ਤਾਂ ਮੈਂ ਰੱਬ ਦੇ ਦਾਸ ਨੂੰ ਫੇਰ ਦੱਸਿਆ, ਮੈਂ ਕਿਹਾ ਮਾਸੀ ਏਦਾਂ ਕਰਕੇ ਮੈਨੂੰ ਦਰਸ਼ਨ ਆਇਆ, ਦੋ ਦਿਨ ਹੋ ਗਏ ਦਰਸ਼ਨ ਆਉਂਦੇ ਨੂੰ, ਤੇ ਬਾਕੀ ਮੈਨੂੰ ਬਚਨ ਵੀ ਇਹੀ ਆਉਂਦਾ। ਜਦੋਂ ਮੈਂ ਇੱਥੇ ਆਈ, ਆ ਕੇ ਪ੍ਰਾਰਥਨਾ ਕੀਤੀ, ਤੋਬਾ ਕੀਤੀ ਪ੍ਰਭੂ ਅੱਗੇ, ਤੇ ਰੱਬ ਦੀ ਦਾਸੀ ਤੋਂ ਇਹਨਾਂ ਤੋਂ ਮੈਂ ਪ੍ਰਾਰਥਨਾ ਕਰਾਈ, ਦੱਸ ਕੇ ਇਹਨਾਂ ਨੂੰ, ਮੈਂ ਕਿਹਾ ਏਦਾਂ ਕਰਕੇ, ਤੇ ਮੈਂ ਜਦੋਂ ਘਰੇ ਗਈ ਤਾਂ ਮੇਰਾ ਸਿਰ ਬਿਲਕੁਲ ਠੀਕ ਹੋ ਗਿਆ। ਮੈਂ ਪ੍ਰਭੂ ਦਾ ਵੀ ਧੰਨਵਾਦ ਕਰਦੀ ਹਾਂ, ਰੱਬ ਦੇ ਦਾਸਾਂ ਦਾ ਵੀ ਧੰਨਵਾਦ ਕਰਦੀ ਹਾਂ। ਮੇਰੇ ਵੱਲ ਸਾਰਿਆਂ ਨੂੰ ਜੈ।
ਦੇ ਪਾਸ ਆ। ਮੈਂ ਖੁਦਾ ਦਾ ਧੰਨਵਾਦ ਕਰਦੀ ਹਾਂ। ਮੈਂ ਆਪਣੇ ਘਰ ਬਾਰੇ ਕਦੇ ਨਹੀਂ ਸੀ ਸੋਚਿਆ, ਆਪਣੀ ਜ਼ਿੰਦਗੀ ਬਾਰੇ ਨਹੀਂ ਸੀ ਸੋਚਿਆ। ਪਰਮੇਸ਼ਰ ਨੇ ਮੈਨੂੰ ਜੀਵਨ ਦਿੱਤਾ, ਦੋ ਹਜ਼ਾਰ ਚੌਵੀ ਦੇ ਵਿੱਚ ਸੰਭਾਲ ਕੇ ਰੱਖਿਆ, ਦੋ ਹਜ਼ਾਰ ਪੱਚੀ ਦੇ ਵਿੱਚ ਵੀ ਸੰਭਾਲ ਕੇ ਰੱਖੇ। ਮੈਂ ਖੁਦਾ ਦਾ ਧੰਨਵਾਦ ਕਰਦੀ ਹਾਂ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਰੰਗ ਹੋਏ ਨੂੰ ਤਿੰਨ ਸਾਲ ਪੂਰੇ ਹੋ ਕੇ ਚੌਥਾ ਲੱਗਿਆ ਹੋਇਆ। ਇਹਦੇ ਹੱਥ ਚੱਲਣ ਦੀ ਕੋਈ ਵੀ ਆਸ ਉਮੀਦ ਨਹੀਂ ਸੀਗੀ। ਨਾੜਾਂ ਐ ਹੋ ਗਈਆਂ ਸੀਗੀਆਂ ਹੱਥ ਦੀਆਂ ਜਿਵੇਂ ਕਿ ਵਾਲ ਹੁੰਦਾ ਵਾ, ਵਾਲ ਵਾਂਗੂ ਨਾੜਾਂ ਸੀ, ਜੇ ਬਿਲਕੁਲ ਨਾੜਾਂ ਨਹੀਂ ਸੀ ਦੀਂਦੀਆਂ। ਜਦੋਂ ਦਾ ਬੰਦ ਕੀਤੇ ਆਉਣ ਲੱਗਿਆ ਹੁਣ ਲਗਾਤਾਰ ਹੁਣ ਇਹਦੀਆਂ ਨਾੜਾਂ ਦੇ ਵਿੱਚ ਖੂਨ ਉਤਰਿਆ ਹੋਇਆ। ਮੈਂ ਖੁਦਾ ਦਾ ਧੰਨਵਾਦ ਕਰਦੀ ਹਾਂ, ਰੱਬ ਦੇ ਦਾਸਾਂ ਦਾ ਵੀ ਧੰਨਵਾਦ ਕਰਦੀ ਹਾਂ ਜੋ ਸਾਡੇ ਲਈ ਜਾਗ ਜਾਗ ਕੇ ਪ੍ਰਾਰਥਨਾ ਕਰਦੇ ਆ। ਮੈਂ ਖੁਦਾ ਦਾ ਧੰਨਵਾਦ ਕਰਦੀ ਹਾਂ। ਬਾਂਹ ਬਿਲਕੁਲ ਨਹੀਂ ਸੀ ਚੱਕੀ ਜਾਂਦੀ, ਹੁਣ ਇਹਦੀ ਬਾਂਹ ਵੀ ਚੱਕੀ ਜਾਂਦੀ ਹੈ। ਮੈਂ ਮੈਂ ਖੁਦਾ ਦਾ ਧੰਨਵਾਦ ਕਰਦੀ ਹਾਂ, ਰੱਬ ਦੇ ਦਾਸਾਂ ਦਾ ਧੰਨਵਾਦ ਕਰਦੀ ਹਾਂ।
ਹਾਲੇਲੂਇਆ।
ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ।
ਪਵਿੱਤਰ ਆਤਮਾ ਦਾ ਧੰਨਵਾਦ ਕਰਾਂਗੇ ਕਿ ਉਹੀ ਚੰਗਾ ਕਰਨ ਵਾਲਾ ਪਰਮੇਸ਼ਵਰ ਹੈ। ਹਾਲੇਲੂਇਆ।